ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ। I hope ਤੁਸੀਂ ਸਾਰੇ ਵਧੀਆ ਹੋਣਗੇ। ਪਹਿਲਾਂ ਜੀ ਆਪਾਂ ਲਾਇਆ ਤਾਂ ਫਤਿਹਗੜ੍ਹ ਸਾਹਿਬ ਲੰਗਰ, ਹੁਣ ਆਪਾਂ ਲਾਇਆ ਆਪਣੇ ਪਿੰਡ ਵਾਲੇ ਬੱਸ ਸਟੈਂਡ ਤੇ। ਚੱਲਣੇ ਬ੍ਰੈਡ ਪਕੌੜੇ, ਦਿਖਾਉਂਦੇ ਆ ਤੁਹਾਨੂੰ ਲੰਗਰ ਦੀ ਸ਼ੁਰੂਆਤ ਹੁੰਦੀ ਹੋਈ। ਇਹ ਹੈਗਾ ਆਪਣਾ ਨੌਜਵਾਨ ਸਭਾ ਵੱਲੋਂ ਤੇ ਪਿੰਡ ਵਾਲੇ ਤੇ ਐਨ ਆਰ I ਵੀਰਾਂ ਵੱਲੋਂ। ਤੇ ਲਿਆ ਰਜਾਈਆਂ ਬੰਦਿਆਂ ਦੇ ਸੌਣ ਵਾਸਤੇ। ਇੱਧਰ ਆਪਣੀ ਗੋਭੀ ਦੀ ਟਰਾਲੀ ਭਰੀ ਖੜੀ ਹੈ। ਹੋਰ ਅੰਕਲ?
ਹਾਂ, ਠੀਕ ਹੈ ਸਰ।
ਬਣਾ ਰਹੇ ਆ ਪਕੌੜੇ ਫਿਰ ਦੜਾ ਦੜ। ਇਹ ਆਪਣੇ ਬਾਈ ਹਲਵਾਈ ਆ ਤਿੰਬਰ ਪਰ ਤੇ। ਹਾਂ, ਇਹ ਬਾਈ ਆਪਾਂ ਗੋਭੀ ਧਵਾ ਧੂ ਕੇ ਚੰਗੀ ਤਰ੍ਹਾਂ ਲਿਆਏ ਆ ਹੁਣ ਮੋਟਰ ਪਰ ਤੇ। ਇਹ ਚੱਲ ਰਿਹਾ ਬਾਈ ਕੰਮ ਆਪਣਾ ਪੂਰਾ। ਇਹ ਆਪਣੇ ਹਲਵਾਈ ਬਾਈ ਬਣਾ ਰਹੇ ਆ ਪਕੌੜੇ, ਕੱਚੇ ਕੱਢੂਗੇ ਸਾਰੀ ਰਾਤ, ਉਹਦੇ ਬਾਅਦ ਸਵੇਰੇ ਨਾਲ ਦੀ ਨਾਲ ਪੱਕੇ। ਹੋਰ ਬਾਈ, ਕਿੱਦਾਂ ਚੱਲ ਰਿਹਾ ਕੰਮ ਕਰ? ਜਾਣ ਦੋ ਹਨੇਰੀ। ਹੋਰ ਕੀ ਕੀ ਵੀਰ? ਠੀਕ ਹੈ ਜੀ। ਇੱਧਰ ਆਪਣਾ ਪਕੌੜੇ ਕੱਚੇ ਕਰਕੇ ਰੱਖਣੇ ਆ। ਇਹ ਕੰਮ ਚੱਲ ਰਿਹਾ ਬਾਈ। ਪਰਮਾਤਮਾ ਇਦਾਂ ਹੀ ਲੰਗਰ ਲਵਾਉਂਦਾ ਰਹੇ। ਕੱਲ੍ਹ ਨੂੰ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਆਪਣਾ ਪ੍ਰਕਾਸ਼ ਦਿਹਾੜਾ ਹੈ ਤੇ ਆਪਾਂ ਨੇ ਸਵੇਰੇ ਬੱਸ ਸਟੈਂਡ ਤੇ ਲੰਗਰ ਲਾ ਲਾਇਆ। ਇਹ ਮੁੰਡੇ ਲਿਆ ਰਹੇ ਆ ਗੱਦੇ, ਇਹ ਪਏ ਆਪਣੇ ਬ੍ਰੈਡ।
ਆਪਣਾ ਸੈੱਟ ਕਰ ਥੋੜਾ ਇੱਧਰ। ਜਿਸੇ ਕੋਲ ਉਹ ਮੁੰਡਾ ਲੈਣਾ ਕੋਲ ਵਿਚਾਰਾ ਪੰਜ ਦੋ ਦਿਨ ਕੜਾਈਆਂ ਪੀਪੇ ਪਤਾ ਕੀ ਪਾ ਕੇ ਪੱਟੀ ਬਲਦੀ ਕਰਦੇ ਆ ਥੋੜੀ ਲੈਣੀ ਫਿੱਟ ਕਰ ਲੈ।
ਗਿਆਰਾਂ ਹਾਂ, ਨਾਟ ਗਿਆਰਾਂ
ਨਾਟ ਗਿਆਰਾਂ ਆ ਗਿਆ ਆ, ਨਾਟ ਗਿਆਰਾਂ ਆਹ।
ਇਹ ਬਾਈ ਨਾਟ ਗਿਆਰਾਂ ਇਹ ਮਨਜੀਤ ਬੰਤਰੀ ਦਾ ਮੁੰਡਾ ਬਾਈ।
ਦਬ ਗਿਆ ਤਾਂ ਨਾਟ ਗਿਆਰਾਂ, ਨਾਟ ਗਿਆਰਾਂ।
ਉਹ ਬਸ ਵੀਰਾ ਤੂੰ ਦਬ ਜੀ। ਹੋਰ ਜੱਗੀ ਵੀਰ?
ਗਿਆ ਤੂੰ।
ਧੁੰਦ ਬਹੁਤ ਆ ਬਾਈ, ਪੱਠੀਆਂ ਲਾ ਰਹੇ ਆ ਮੁੰਡੇ ਗਰਮ ਪਾਣੀ ਵਾਸਤੇ। ਹੋਰ ਸੁੱਖੀ ਬਾਈ?
ਵਧੀਆ ਵੀਰ।
ਹੋਰ ਹਰਮਨ?
ਵਧੀਆ ਅਮਨ।
ਜਿਹੜੀ ਮੇਰੇ ਨਾਲ ਗੱਲ ਹੋਈ ਵੀ ਆ, ਤੈਨੂੰ ਸਿੱਟੀ ਆ ਹੁਣੀ। ਕਹਿੰਦੇ ਕੰਮ ਚੱਲ ਰਿਹਾ ਮਾਰੋ ਮਾਰ, ਹਲਵਾਈ ਵੀ ਬਾਈ ਡਟੇ ਪਏ ਆ। ਬਣਾ ਤੇ ਬਾਈਆਂ ਨੇ, ਦੇਖ ਲਾ ਦਾ ਢੇਰ ਪਕੌੜਿਆਂ ਦਾ। ਪਕੌੜੇ ਪਕੌੜੇ ਕਰਦੇ ਬਾਈ, ਕੱਲ੍ਹ ਨੂੰ ਚੱਲਣਾ ਲੰਗਰ। ਇੱਧਰ ਵੀ ਚੱਲ ਰਹੀਆਂ ਕੜਾਹੀਆਂ, ਇੱਧਰ ਵੀ ਚੱਲ ਰਹੀਆਂ ਬਾਈ।
ਆ ਬੰਟੀ ਆ ਲੈ ਰਹੇ ਆਨੰਦ। ਖਾਲਸਾ ਜੀ ਬੈਠੇ ਇੱਧਰ, ਚੱਸ ਲੈ ਰਹੇ ਆ ਬਾਈ ਬੈਠੇ ਮੁੰਡੇ। ਹੋਰ ਚਾਚਾ ਜੀ? ਆਪਾਂ ਪਹੁੰਚ ਗਏ ਲੰਗਰ ਤੇ, ਕਰਦੇ ਆ ਜਾ ਕੇ ਸੇਵਾ। ਉਹ ਬਾਈ ਚੱਲ ਰਿਹਾ ਲੰਗਰ ਮਾਰੋ ਮਾਰ, ਧੁੱਪ ਵੀ ਨਿਕਲੀ ਅੱਜ, ਸੇਵਾਦਾਰ ਸੇਵਾ ਕਰਦੇ। ਚੱਲ ਰਿਹਾ ਹੀ ਕੰਮ ਮਾਰੋ ਮਾਰ ਪਕੌੜਿਆਂ ਦਾ। ਬਲੌਗ ਵੀ ਬਣਾ ਲਈ ਮਾੜਾ ਜਿਹਾ। ਚੱਲ ਰਿਹਾ ਕੰਮ ਵਧੀਆ ਵਧੀਆ।
ਲਾ ਲਓ ਜੀ ਗੱਡੀ ਸਾਈਡ ਤੇ ਲਾ ਕੇ ਜ਼ਰੂਰ ਚੱਕ ਕੇ ਜਾਓ ਜੀ। ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ ਜ਼ਰੂਰ ਚੱਕ ਕੇ ਜਾਓ ਜੀ। ਧੰਨਵਾਦ ਵੀਰਾਂ ਦੇ। ਮੋਟਰਸਾਈਕਲ ਸਾਈਡ ਲਾ ਲਿਓ ਵੀਰ ਜੀ। ਛਕ ਲਿਓ ਜੀ ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ ਜ਼ਰੂਰ ਛਕ ਕੇ ਜਾਓ ਜੀ। ਸੇਵਾਦਾਰਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਬਖਸ਼ਿਓ ਮੇਰਾ ਵੀਰ।
ਮਨਜੀਤ ਭਾਈ
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸੈਂਪਲੀ ਸਾਹਿਬ ਸਮੂਹ ਨਗਰ ਨਿਵਾਸੀ ਐਨ ਆਰ I ਵੀਰਾਂ ਵੱਲੋਂ
ਲੱਖਾ ਸਪੈਸ਼ਲ ਬਾਈ, ਬਹੁਤ ਵਧੀਆ ਲੰਗਰ ਚੱਲ ਰਿਹਾ ਐਨ ਆਰ I ਵੀਰਾਂ ਵੱਲੋਂ ਤੇ ਪਿੰਡ ਦੇ।
ਹਰ ਸਾਲ ਦੀ ਤਰ੍ਹਾਂ ਗੁਰੂ ਦੇ ਲੰਗਰ ਲਗਾਏ ਜਾਂਦੇ ਨੇ। ਬਹੁਤ ਬਹੁਤ ਧੰਨਵਾਦੀ ਹੋਵਾਂਗੇ ਵੀਰਾਂ ਦੇ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖੇ ਸਾਰੀ ਸੰਗਤ ਨੂੰ ਜਿਹੜੇ ਮੇਰੇ ਵੀਰ ਗੁਰੂ ਦੇ ਲੰਗਰਾਂ ਦੇ ਵਿੱਚ ਹਾਜ਼ਰੀ ਲਵਾ ਰਹੇ ਨੇ। ਮੈਂ ਬੇਨਤੀ ਕਰਾਂ ਰਾਜਵੀਰ ਬਾਈ, ਆਪਣਾ ਬਿਸਤਰੇ ਛੱਡ ਕੇ ਮੇਰਾ ਵੀਰ ਜ਼ਰੂਰ ਹਾਜ਼ਰੀ ਲਵਾਓ ਲੰਗਰ ਦੇ ਵਿੱਚ। ਬੇਨਤੀ ਆ ਵੀਰਾਂ ਨੂੰ ਹੱਥ ਬੰਨ੍ਹ ਕੇ। ਪ੍ਰਧਾਨ ਜੀ ਤੁਸੀਂ ਵੀ ਆਓ ਜੀ। ਪੰਚ ਸਾਹਿਬ ਉਹਨਾਂ ਨੂੰ ਵੀ ਬੇਨਤੀ ਆ ਕਿ ਜੀ।
ਗਰਮਾ ਗਰਮ ਚਾਹ, ਗਰਮਾ ਬਾਕੀ ਵਾਲੇ ਪਕੌੜੇ ਨਾਲ ਬ੍ਰੈਡ ਛਕ ਕੇ ਜਾਇਓ ਜੀ, ਰੋਕ ਕੇ ਵੀਰ ਜੀ, ਰੋਕ ਕੇ।
ਬਾਈ ਕਿਵੇਂ ਚੱਲ ਰਿਹਾ ਲੰਗਰ? ਠੀਕ ਆ ਬਾਈ, ਐਵੇਂ ਚੱਲਦਾ ਰਹੇ।
ਸੇਵਾਦਾਰ ਵੀਰਾਂ ਨੂੰ ਬੇਨਤੀ ਹੈ ਕਿ ਨਗਰ ਕੀਰਤਨ ਆਪਣੇ ਨਗਰ 'ਚ ਪਹੁੰਚ ਚੁੱਕਿਆ ਹੈ ਤੇ ਸੇਵਾਦਾਰ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਨਾ
ਪਿੰਡ ਤੋਂ ਨਗਰ ਕੀਰਤਨ ਆਇਆ ਤੇ ਆਪਣੀ ਗੱਤਕੇ ਵਾਲੇ ਬਾਈਆਂ ਦੀ ਟਰਾਲੀ ਹੈ। ਛੋਟੇ ਛੋਟੇ ਜਵਾਕ ਬਾਈ ਗੱਤਕਾ ਬਹੁਤ ਸੋਹਣਾ ਖੇਡਦੇ ਆ।
ਵੀਰੇ ਲੈ ਕੇ ਜਾਣਾ ਹੈਗਾ, ਆਪ ਹੀ ਆਊਗਾ।
ਆਪਾਂ ਨੇ ਪ੍ਰਸ਼ਾਦਾ ਛਕਾਉਣਾ ਉਰੇ ਇਹਨਾਂ ਨੂੰ। ਇੱਧਰ ਤੇ ਆਪਣੇ ਪਕੌੜੇ ਵੀ ਆਉਣੇ ਆ ਹਲੇ। ਇੱਧਰ ਪਹੁੰਚ ਗਿਆ ਪਿੰਡ ਧਵਾਲੀ ਤੋਂ। ਆਪਣੇ ਮਨਜੀਤ ਸਿੰਘ ਪ੍ਰਧਾਨ ਸਾਹਿਬ ਖੜੇ ਆ ਇੱਧਰ। ਇੱਧਰ ਸਾਡਾ ਉਨਾਹਠ ਗਿਆਰਾਂ। ਧਵਾਲੀ ਤੋਂ ਆਪਾਂ ਛਕਾਇਆ ਪ੍ਰਸ਼ਾਦਾ। ਕਾਫੀ ਲੰਬਾ ਨਗਰ ਕੀਰਤਨ ਹੈ। ਗਲੇ ਪਕੌੜੇ, ਮਿਕਸ ਵੈਜ ਸਬਜ਼ੀ। ਰੱਖ ਵੀ ਸਬਜ਼ੀ ਕੱਚੇ ਤੇ ਹੁਣ ਪਟਾਸੇ ਭਰੀ ਜਾਂਦਾ। ਹੂੰ ਬਾਬੇ ਚੱਲ ਚੱਲ ਦੇ ਮਾੜੀ ਰੇਸ। ਹੱਕ ਲਿਆ ਹੱਕ ਲਿਆ। ਟ੍ਰੈਫਿਕ ਹੋ ਗਈ ਜਾਮ। ਨਹੀਂ ਕਾਬੂ ਬਾਈ ਜੀ ਦੇਖੋ ਚਾਰ ਪੰਜ ਕਿਲੋਮੀਟਰ ਤੱਕ ਜਾਮ ਹੀ ਜਾਮ ਲੱਗਿਆ ਪਿਆ। ਉਹ ਦੇਖੋ ਬਾਈ, ਬਾਈ ਇੱਧਰ ਵੀ ਦੇਖੋ, ਉੱਥੇ ਤੱਕ ਜਾਮ ਹੀ ਜਾਮ ਹੈ।
ਭਾਈ ਸੇਵਾਦਾਰਾਂ ਨੂੰ ਬੇਨਤੀ ਹੈ, ਟ੍ਰੈਫਿਕ ਨਿਯਮਾਂ ਦਾ ਖਿਆਲ ਰੱਖੋ ਬਈ।
ਚਲੋ ਚਲੋ ਆਉਣ ਦੋ ਆਉਣ ਦੋ। ਬਾਈ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਨਾਲ ਬਾਈ ਬਹੁਤ ਵਧੀਆ ਲੰਗਰ ਚੱਲ ਰਿਹਾ ਬਾਈ। ਸਾਰੇ ਲੋਕ ਆਪਣੇ ਆਪ ਖੜ ਕੇ ਬਾਈ ਛਕ ਰਹੇ ਆ। ਇਹ ਬਾਈ ਪਕੌੜੇ, ਬ੍ਰੈਡ ਪਕੌੜੇ। ਲੰਗਰ ਦੀ ਹੁਣ ਸਮਾਪਤੀ ਹੈ।
ਬਾਈ। ਬਹੁਤ ਬਹੁਤ ਧੰਨਵਾਦ ਸੇਵਾਦਾਰਾਂ ਦਾ ਵੀ ਬਾਈ, ਜਿਨ੍ਹਾਂ ਨੇ ਇੰਨੇ ਤਨ ਮਨ ਨਾਲ ਸੇਵਾ ਕਰੀ ਬਾਈ। ਆਪਣੇ ਵੀਡੀਓ ਨੂੰ ਬਾਈ ਲਾਈਕ ਲਾਈਕ ਤੇ ਸ਼ੇਅਰ ਕਰਦੇ ਕਰੋ ਬਾਈ, ਨਾਲੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਵੇਂ ਨਵੇਂ ਵੀਡੀਓ ਦੇਖਣ 'ਚ ਬਾਈ ਆਪਣੇ ਨਾਲ ਜੁੜੇ ਰਹੋ। ਠੀਕ ਹੈ ਬਾਈ, ਧੰਨਵਾਦ ਬਾਈ ਸਾਰਿਆਂ ਦਾ। ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ 'ਚ। ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ।